ਰਾਜ ਦੀ ਗੱਲ ਕਿਉਂ ਨਾ ਕਰੀਏ? ਅਸੀਂ ਮਾਲਾ ਫੜ ਕੇ
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੇਰਾ ਭਰਾ, ਦੇਖੋ ਜੀ, ਇਹ ਹੁੰਦੀਆਂ ਇਤਿਹਾਸਕ ਜਗ੍ਹਾਵਾਂ ਹੈ ਜੀ। ਭਾਈ ਜੈਤਾ ਜੀ ਦਾ ਗੁਰਦੁਆਰਾ ਸਾਹਿਬ ਹੈ ਇਤਿਹਾਸਕ। ਬਾਬਾ ਜੀ ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ ਆਏ ਨੇ, ਗੁਰਦੁਆਰਾ ਨਾਭਾ ਸਾਹਿਬ। ਅਸੀਂ ਜਦੋਂ ਵੀ ਉਰੇ ਤੋਂ ਨਿਕਲਦੇ ਹਾਂ ਨਾ, ਮੇਰਾ ਦਿਲ ਕਰਦਾ, ਮੈਂ ਕਿਹਾ ਯਾਰ ਇਤਿਹਾਸ ਭਰਾਵਾਂ ਦੇ ਅੱਗੇ ਦੁਹਰਾਇਆ ਜਾਵੇ। ਇਹ ਹੁੰਦੀਆਂ ਵੀਰੇ ਇਤਿਹਾਸਕ ਦਰਗਾਹਾਂ ਹੈ ਜੀ। ਦੇਖੋ ਜੀ, ਇਹ ਗੱਲ ਸੱਚ ਹੈ ਵੀ ਮੜ੍ਹੀਆਂ ਮਸਾਣੀਆਂ ਨੂੰ ਨਹੀਂ ਪੂਜਦੀ ਸਿੱਖੀ, ਪਰ ਬਾਬਾ ਜੀ ਇਹ ਵੀ ਗੱਲ ਸੱਚ ਹੈ ਵੀ ਇਤਿਹਾਸ ਦੇ ਅੱਗੇ ਹਮੇਸ਼ਾ ਸਿਰ ਝੁਕਦਾ ਹੋਇਆ, ਝੁਕਦਾ ਸੀ, ਝੁਕਦਾ ਹੈ ਤੇ ਝੁਕਦਾ ਰਹੂਗਾ। ਮੇਰੇ ਭਰਾ ਕਈ ਦਰਗਾਹਾਂ ਤੇ ਜਾਂਦੇ ਨੇ। ਬਾਬਾ ਜੀ, ਅਸੀਂ ਐਸੀਆਂ ਇਤਿਹਾਸਕ ਦਰਗਾਹਾਂ ਦੇ ਉੱਤੇ ਲੱਖ ਵਾਰ ਸਿਜਦਾ ਕਰਦੇ ਹਾਂ, ਪਰ ਜਿਹੜੀਆਂ ਖੁਦ ਤਿਆਰ ਕੀਤੀਆਂ ਗਈਆਂ, ਉਹਨਾਂ ਦੇ ਅੱਗੇ ਅਸੀਂ ਨਹੀਂ ਵੀਰੇ ਸੀਸ ਝੁਕਾਉਂਦੇ, ਸੱਚਾਈ ਹੈ। ਔਰ ਇਹਦਾ ਇਤਿਹਾਸ ਪੜ੍ਹਿਓ, ਪੀਰ ਬਾਬਾ ਦਰਗਾਹ ਸ਼ਾਹ ਫਕੀਰ ਜੀ ਦਾ ਤਪ ਸਥਾਨ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਲੈ ਕੇ ਦਿੱਲੀ ਤੋਂ ਆ ਰਹੇ ਸੀ ਨਾ, ਤਾਂ ਰਸਤੇ ਵਿੱਚ ਰਾਤ ਪੈਣ ਕਾਰਨ ਉਹਨਾਂ ਨੂੰ ਇੱਕ ਮੁਸਲਮਾਨ, ਜਿਸ ਦਾ ਨਾਮ ਸੀ ਦਰਗਾਹ ਸ਼ਾਹ ਫਕੀਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਬਾਬਾ ਜੀ ਉੱਥੇ ਝੌਂਪੜੀ 'ਚ ਰਾਤ ਕੱਟੀ ਸੀ। ਇਹ ਹੁੰਦਾ ਵੀਰੇ ਇਤਿਹਾਸ। ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ ਨਾ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਉਹ ਹਮੇਸ਼ਾ ਤੋਂ ਹਮੇਸ਼ਾ ਉਹ, ਮੈਂ ਕਹਿੰਦਾ ਜੀ ਦੁਨੀਆ ਖਤਮ ਹੋ ਸਕਦੀ ਹੈ ਪਰ ਇਤਿਹਾਸ ਕਦੀ ਨਹੀਂ ਖਤਮ ਹੋ ਸਕਦਾ। ਤਾਂ ਵਾਹਿਗੁਰੂ ਜੀ, ਇਤਿਹਾਸ ਨਾਲ ਜੁੜਿਆ ਕਰੋ, ਫਿਰ ਹੁੰਦਾ ਬਾਬਾ ਜੀ ਆਨੰਦ। ਕਿਹਾ ਸੁਣਿਆ ਮਾਫ। ਜਿਹੜੇ ਭਰਾ ਉਰੇ ਆਉਂਦੇ ਹੋ ਗੁਰਦੁਆਰਾ ਸਾਹਿਬ ਨਾਭਾ ਸਾਹਿਬ, ਇਹ ਸਾਰੀ ਇਹ SGPC ਦਾ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਗੁਰੂ ਘਰ ਹੈ। ਵਾਹਿਗੁਰੂ, ਇਤਿਹਾਸ ਨਾਲ ਜੁੜ ਕੇ ਹੀ ਜੀਵਨ ਸਫਲਾ ਹੋ ਸਕਦਾ। ਪਰ ਜਿੰਨੀ ਵਾਰ ਉਰੇ ਤੋਂ ਨਿਕਲਦਾ ਵਾਹਿਗੁਰੂ ਆਪਣਾ ਸੀਸ ਉਰੇ ਝੁਕਦਾ, ਪਰ ਜਿਹੜੀਆਂ ਤੁਸੀਂ ਆਪ ਤਿਆਰ ਕਰ ਰਹੇ ਹੋ ਦਰਗਾਹਾਂ, ਉਸ ਦੇ ਅੱਗੇ ਅਸੀਂ ਕਦੀ ਵੀ ਨਤਮਸਤਕ ਨਹੀਂ ਹੁੰਦੇ। ਭਾਈ ਜੈਤਾ ਜੀ ਜਦੋਂ ਲੈ ਕੇ ਆਏ ਸੀ ਨਾ ਸੀਸ, ਬਾਬਾ ਜੀ ਔਰੰਗਜ਼ੇਬ ਨੇ ਇੰਨੀ ਕੁ ਤਰਥੱਲੀ ਮਚਾ ਰੱਖੀ ਸੀ ਵੀ ਨਹੀਂ ਆਣ ਦਿੰਦਾ ਸੀ। ਇੱਕ ਗੱਲ ਤੁਹਾਨੂੰ ਮੈਂ ਹੋਰ ਸਪਸ਼ਟ ਕਰਦਾ, ਔਰੰਗਜ਼ੇਬ ਇੱਕ ਸੱਚਾ ਪਾਕ ਪਵਿੱਤਰ ਮੁਸਲਮਾਨ ਨਹੀਂ ਸੀ। ਸੱਚੇ ਪਾਕ ਪਵਿੱਤਰ ਮੁਸਲਮਾਨ ਕੌਣ ਸੀ? ਆਹ ਉਰੇ ਲਿਖਿਆ ਨਾ, ਦਰਗਾਹ ਸ਼ਾਹ ਫਕੀਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ। ਬਾਬਾ ਜੀ ਇਹ ਸੀ ਪੰਜ ਟਾਈਮ ਦੇ ਨਮਾਜ਼ੀ, ਇਹ ਸੀ ਫੱਕਰ, ਕਿਆ ਬਾਤ ਹੈ। ਇਹਨਾਂ ਦੇ ਅੱਗੇ ਸਿਰ ਝੁਕਦਾ ਸੀ, ਸਿਰ ਝੁਕਦਾ ਹੈ, ਸਿਰ ਝੁਕਦਾ ਰਹੂਗਾ। ਜਿੰਨੀ ਵੀ ਸੰਗਤ ਹੁੰਦੀ ਹੈ ਬਾਬਾ, ਸਾਰੀ ਹੁੰਦੀ ਹੈ ਉਰੇ। ਸਾਨੂੰ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ। ਚੰਗਾ ਜੀ ਵਾਹਿਗੁਰੂ, ਕਿਹਾ ਸੁਣਿਆ ਮਾਫ, ਰੱਬ ਰਾਖਾ। ਜੇ ਕੋਈ ਮਾੜੇ ਬਚਨ ਮੂੰਹ ਚੋਂ ਨਿਕਲੇ ਹੋਣ, ਮੂਰਖ ਪ੍ਰਾਣੀ ਹੈ ਬਾਬਾ ਜੀ, ਮਾਫ ਕਰਨਾ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।